ਨਕੋਦਰ ਦੇ ਵਿੱਚ ਹੋਇਆ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਅਹੁਦੇਦਾਰ ਦਾ ਯੂਥ ਸੰਮੇਲਨ। ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਚੱਲ ਰਹੇ ਬੂਥ ਸੰਮੇਲਨ ਦੀ ਲੜੀ ਦੇ ਅਨੁਸਾਰ ਅੱਜ ਵਿਧਾਨ ਸਭਾ ਹਲਕਾ ਨਕੋਦਰ ਦਾ ਬੂਥ ਸੰਮੇਲਨ ਹੋਇਆ, ਜਿਸ ਵਿੱਚ ਉਚੇਚੇ ਤੌਰ ਤੇ ਪੰਜਾਬ ਦੇ ਜਨਰਲ ਸਕੱਤਰ ਡਾਕਟਰ ਜਗਮੋਹਨ ਰਾਜੂ, ਪੰਜਾਬ ਭਾਰਤੀ ਜਨਤਾ ਪਾਰਟੀ ਦੇ ਵਾਈਸ ਪ੍ਰਧਾਨ ਕੇਡੀ ਭੰਡਾਰੀ, ਰਮਨ ਪੱਬੀ, ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਮਨੀਸ਼ ਧੀਰ ਅਤੇ ਵਿਧਾਨ ਸਭਾ ਨਕੋਦਰ ਦੇ ਸਾਰੇ ਮੰਡਲ ਪ੍ਰਧਾਨ ਤੇ ਪ੍ਰਮੁੱਖ ਕਾਰਜਕਰਤਾ ਸ਼ਾਮਲ ਹੋਏ। ਇਸ ਤੋਂ ਇਲਾਵਾ ਮਨੀਸ਼ ਧੀਰ, ਜ਼ਿਲ੍ਹਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਜਲੰਧਰ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਸੋ ਸਾਡੇ ਨਾਲ ਇਸ ਵੇਲੇ ਮਨੀਸ਼ ਧੀਰ, ਬੀਜੇਪੀ ਜ਼ਿਲ੍ਹਾ ਜਲੰਧਰ ਅਧਿਅਕਸ਼। ਹਾਂਜੀ ਸਰ, ਅੱਜ ਜੋ ਨਕੋਦਰ ਦੇ ਵਿੱਚ ਬੀਜੇਪੀ ਦੀ ਇਕੱਤਰਤਾ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਗੋਬਿੰਦ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੁਹਾਡੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਬੂਥ ਸੰਮੇਲਨ ਲੈਵਲ ਦੀ ਇੱਕ ਮੀਟਿੰਗ ਹੋਈ ਬੀਜੇਪੀ ਦੀ, ਜਿਹਦੇ ਵਿੱਚ ਖਾਸ ਤੌਰ ਤੇ ਸ਼੍ਰੀ ਕੇਡੀ ਭੰਡਾਰੀ ਜੀ, ਜਿਹੜੇ ਸਾਡੇ ਇਸ ਵੇਲੇ ਮੌਜੂਦਾ ਵਾਈਸ ਪ੍ਰੈਜ਼ੀਡੈਂਟ ਪੰਜਾਬ ਨੇ, ਔਰ ਨਾਲ ਉਹਨਾਂ ਦੇ ਸਾਡੇ ਪੰਜਾਬ ਦੇ ਜਨਰਲ ਸਕੱਤਰ ਸ਼੍ਰੀ ਜਗਮੋਹਨ ਸਿੰਘ ਰਾਜੂ ਜੀ, ਉਹ ਵੀ ਪਹੁੰਚੇ। ਨਾਲ ਉਹਨਾਂ ਦੇ ਸਾਡੇ ਲੋਕ ਸਭਾ ਇੰਚਾਰਜ ਜਿਹੜੇ ਸਾਡੇ ਰਮਨ ਪੱਬੀ ਜੀ, ਔਰ ਉਹਨਾਂ ਦੇ ਨਾਲ ਸਾਡੇ ਵਿਧਾਨ ਸਭਾ ਦੇ ਇੰਚਾਰਜ ਰਾਜਨ ਰਾਮਪਾਲ ਜੀ ਵੀ ਸਪੈਸ਼ਲ ਤੌਰ ਤੇ ਪਹੁੰਚੇ। ਔਰ ਸਾਡੇ ਸਾਰੇ ਹੀ ਜਿੰਨੇ ਨਕੋਦਰ ਹਲਕੇ ਦੇ ਵਿੱਚ ਪੈਂਦੇ ਸਾਡੇ ਸਾਰੇ ਮੰਡਲ ਹੈ, ਸਾਰੇ ਮੰਡਲ ਟੱਚਵੁੱਡ ਸਾਰੀਆਂ ਆਪਣੀ ਟੀਮਾਂ ਦੇ ਨਾਲ, ਆਪਣੇ ਬੂਥ ਕਾਰਿਆਕਰਤਾ ਦੇ ਨਾਲ ਅੱਜ ਪਹੁੰਚ ਕੇ ਉਹਨਾਂ ਨੇ ਬੜੀ ਵਧੀਆ ਤਰੀਕੇ ਨਾਲ ਸ਼ਮੂਲੀਅਤ ਕੀਤੀ। ਔਰ ਸਾਡੇ ਸਾਰਿਆਂ ਦੇ ਨਾਲ ਜਿਹੜੇ ਸਾਡੇ ਸੀਨੀਅਰਸ ਆਏ ਸੀ, ਉਹਨਾਂ ਨਾਲ ਵਿਚਾਰ ਵਟਾਂਦਰਾ ਹੋਇਆ ਔਰ ਉਹਨਾਂ ਨੂੰ ਅਵੇਅਰਨੈਸ ਕੈਂਪ ਕਹਿ ਸਕਦੇ ਕਿ ਇਹਨੂੰ ਵੀ ਕਿੱਦਾਂ ਉਹਨਾਂ ਨੂੰ ਜਾਗਰੂਕਤੀ, ਕਿੱਦਾਂ ਅਸੀਂ ਅੱਗੇ ਵਧਣਾ, ਕਿੱਦਾਂ ਅਸੀਂ ਮੰਡਲ ਦੀਆਂ ਟੀਮਾਂ ਨੂੰ ਅੱਗੇ ਮੋਟੀਵੇਟ ਕਰਨਾ, ਅੱਗੇ ਜਾ ਕੇ ਕਿੱਦਾਂ ਵੋਟਰ ਦੇ ਨਾਲ ਜੋ ਵੀ ਅਸੀਂ ਕਾਰਜਕ੍ਰਮ ਦਾ ਸੀਗਾ ਕਾਰਜਸ਼ੈਲੀ, ਉਹ ਸਾਰੀ ਉਹਨਾਂ ਨਾਲ ਸਾਂਝੀ ਕੀਤੀ। ਸਾਰਿਆਂ ਦੇ ਨਾਲ ਅਸੀਂ ਰੂਬਰੂ ਹੋਏ, ਉਹਨਾਂ ਦੇ ਵਿਚਾਰ ਸੁਣੇ ਔਰ ਉਹਨਾਂ ਨਾਲ ਆਪਣੇ ਵਿਚਾਰ ਸਾਂਝੇ ਕਰਨ ਦਾ ਬਹੁਤ ਵਧੀਆ ਮੌਕਾ ਮਿਲਿਆ ਸਾਨੂੰ ਔਰ ਸਾਨੂੰ ਸਮਝ ਲੱਗੀ ਕਿ ਅਸੀਂ ਅੱਜ ਕਿਸ ਲੈਵਲ ਤੱਕ ਅਸੀਂ ਸਟੈਂਡ ਕਰਦੇ ਪਏ ਹਾਂ।
ਧੰਨਵਾਦ ਸਰ।
ਬਹੁਤ ਸ਼ੁਕਰੀਆ ਜੀ।